ਚ ਸਾਡੇ ਅੱਜ ਪ੍ਰੈਸ ਵੀਰ ਹੈ ਜਿਹੜੇ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਦਾ ਸਾਰਾ ਇੱਥੇ ਦੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਸਾਡੇ ਜ਼ੋਨ ਦੇ ਸੈਕਟਰੀ ਤਰਸੇਮ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਅ, ਵਿਕਰਮ ਲਵਲੀ ਜੀ ਤੇ ਸਾਡੇ ਨਾਲ ਹਲਕਾ ਕੋਆਰਡੀਨੇਟਰ ਰਕੇਸ਼ ਅ, ਰਕੇਸ਼ ਜੀ, ਸਾਡੇ ਅ, ਅ, ਜ਼ਿਲ੍ਹੇ ਦੇ ਪ੍ਰਧਾਨ ਸ਼ੈਲਰ ਐਸੋਸੀਏਸ਼ਨ ਦੇ ਨਰਾਇਣ ਜੀ, ਉਹਨਾਂ ਨਾਲ ਸਾਰੀ ਟੀਮ, ਬਾਕੀ ਸਾਡੇ ਸਾਰੇ ਅ, bathinda ਜ਼ਿਲ੍ਹੇ ਦੇ ਵਪਾਰੀ ਖੜੇ ਨੇ, ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅੱਜ ਅ, ਪ੍ਰੈਸ ਨੂੰ ਇਸ ਲਈ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਪੰਜਾਬ ਦੇ ਵਪਾਰੀਆਂ ਨੂੰ। ਸੀਐਮ ਭਗਵੰਤ ਮਾਨ ਜੀ ਨੇ ਔਰ ਹਰਪਾਲ ਚੀਮਾ ਜੀ ਨੇ ਇੱਕ ਦੀਵਾਲੀ ਦਾ ਜਿਹੜਾ ਤੋਹਫਾ ਦਿੱਤਾ ਹੈਗਾ ਵਪਾਰੀਆਂ ਲਈ, ਇੱਕ ਇਹ ਬਹੁਤ ਵੱਡੀ ਰਾਹਤ ਹੈ ਕਿ ਜਿਹੜੀ ਪਿਛਲੇ ਸੱਤਰ ਸਾਲ ਦੇ ਵਿੱਚ ਜਿਹੜੀ ਪਿਛਲੀ ਸਰਕਾਰ, ਚਾਹੇ ਉਹ ਅਕਾਲੀ ਦਲ, ਕਾਂਗਰਸ, ਬੀਜੇਪੀ ਸੀ, ਉਹਨਾਂ ਦੀ ਟਾਈਮ ਦੇ ਵਿੱਚ ਇਹ ਪਾਲਿਸੀ ਜਿਹੜੀ ਆਈ ਸੀ ਫੇਲ ਹੋ ਚੁੱਕੀ ਸੀ। ਇਹ ਪਾਲਿਸੀ ਤੀਸਰੀ ਵਾਰ ਆਈ ਹੈਗੀ ਹੈ ਜਿਹੜੀ ਕਿ ਸਕਸੈਸ ਰਹੀ ਹੈ। ਪਿਛਲੀ ਜਿਹੜੀ ਪਾਲਿਸੀ ਆਈ ਸੀ ਡੇਢ ਸਾਲ ਪਹਿਲਾਂ, ਜਿਹੜੀ ਮੈਂ ਬਾਈ ਅ, ਦੋ ਹਜ਼ਾਰ ਬਾਈ ਦੇ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਜਿਹੜੀ ਪੰਜਾਬ ਦੇ ਵਿੱਚ ਅ, ਮਾਨ ਸ- ਮਾਨ ਸਰਕਾਰ ਨੇ ਜਿਹੜੀ ਵਾਅਦੇ ਕੀਤੇ ਸੀ ਵਪਾਰੀਆਂ ਨਾਲ, ਜਿਹੜੀ ਕਿ ਅਸੀਂ ਵਨ ਟਾਈਮ ਸੈਟਲਮੈਂਟ ਪਾਲਿਸੀ ਲੈ ਕੇ ਆਵਾਂਗੇ, ਉਹ ਤੁਹਾਡੇ ਸਾਹਮਣੇ ਹੈਗੀ ਹੈ, ਧਰਾਤਲ ਤੇ ਹੈਗੀ ਹੈ। ਜਿਹੜੀ ਕਿ ਪਿਛਲੇ ਡੇਢ ਸਾਲ ਪਹਿਲਾਂ ਜਿਹੜੀ ਪਾਲਿਸੀ ਆਈ ਸੀ, ਉਹ ਪੰਜਾਬ ਦੇ ਤਰੇਹਠ ਹਜ਼ਾਰ ਵਪਾਰੀਆਂ ਨੂੰ ਲਗਭਗ ਫਾਇਦਾ ਹੋਇਆ ਸੀ। ਉਹਦੇ ਵਿੱਚ ਜਿਹੜੀ ਪਾਲਿਸੀ ਆਈ ਸੀ ਇੱਕ ਲੱਖ ਤੋਂ ਇੱਕ ਕਰੋੜ ਤੱਕ ਦਾ ਅ, ਜਿਹੜਾ ਪਾਲਿਸੀ ਆਈ ਸੀ, ਉਹਦੇ ਵਿੱਚ ਇੱਕ ਲੱਖ ਜਿਹੜੇ ਚਾਲੀ ਹਜ਼ਾਰ ਵਪਾਰੀ ਸੀ ਇੱਕ ਲੱਖ ਦੇ ਤੱਕ ਦੇ, ਉਹਨਾਂ ਨੂੰ ਵੇਵ ਕਰ ਦਿੱਤੇ ਗਏ ਸੀ। ਜਿਹੜੇ ਬਾਈ ਤੇਈ ਹਜ਼ਾਰ ਵਪਾਰੀ ਸੀ ਇੱਕ ਕਰੋੜ ਤੱਕ ਸੀ, ਜਿਨ੍ਹਾਂ ਦੇ ਉੱਤੇ ਸੌ ਪਰਸੈਂਟ ਵਿਆਜ ਤੇ ਸੌ ਪਰਸੈਂਟ ਪੈਨਲਟੀ ਲੱਗੀ ਹੋਈ ਸੀ, ਉਹ ਵਿਆਜ ਤੇ ਪੈਨਲਟੀ ਮਾਫ ਕਰਕੇ ਪੰਜਾਹ ਪਰਸੈਂਟ ਇੱਕ ਕਰੋੜ ਦੇ ਵਿੱਚੋਂ ਭਰਵਾ ਲਿੱਤਾ ਜ- ਗਿਆ ਸੀ। ਉਹਦੇ ਵਿੱਚੋਂ ਲਗਭਗ ਨੱਬੇ ਤੋਂ ਪਚਾਨਵੇਂ ਪਰਸੈਂਟ ਲੋਕਾਂ ਨੇ ਇਸ ਦਾ ਲਾਭ ਉਠਾਇਆ ਔਰ ਉਸ ਦੇ ਵਿੱਚੋਂ ਜਿਹੜੇ ਅੱਠ ਦਸ ਪਰਸੈਂਟ ਲੋਕ ਰਹਿ ਗਏ ਸੀ, ਮ- ਮੇਰੀ ਰਿਕਮੈਂਡੇਸ਼ਨ ਦੇ ਉੱਤੇ ਇਸ ਵਾਰ ਇਸ ਪੋ- ਉਹ ਜਿਹੜੇ ਰਹਿ ਗਏ ਸੀ ਉਹਨਾਂ ਨੂੰ ਵੀ ਇਸ ਪਾਲਿਸੀ ਦੇ ਵਿੱਚ ਹਿੱਸਾ ਬਣਾਇਆ ਗਿਆ। ਤਾਂ ਇਹ ਸਭ ਤੋਂ ਵੱਡੀ, ਜਿਹੜੇ ਵਪਾਰੀ ਵਿਚਾਰੇ ਰਹਿ ਗਏ ਸੀ, ਮੈਨੂੰ ਡਿਮਾਂਡ ਕਰ ਰਹੇ ਸੀ ਵੀ ਮੈਂ ਲਗਭਗ ਸਾਰੇ ਪੰਜਾਬ 'ਚ ਜਦੋਂ ਘੁੰਮ ਰਿਹਾ ਸੀ ਤੇ ਉਹ ਕਹਿੰਦੇ, ਸਰ, ਇੱਕ ਕੁਆਟਰ ਹੋਰ ਰਹਿ ਗਿਆ ਜਿਹੜਾ ਸਤਾਰਾਂ ਅਠਾਰਾਂ ਦਾ ਹੈਗਾ, ਉਹ ਵੀ Vat ਦਾ ਜਿਹੜਾ, ਉਹ ਵੀ ਤੁਸੀਂ ਇਸ ਇਸ ਨੂੰ ਪੂਰਾ ਕਰਵਾਓ। ਉਹਦੇ ਲਈ ਮੈਂ ਰਿਕਮੈਂਡੇਸ਼ਨ ਸਰਕਾਰ ਨੂੰ ਭੇਜੀ ਆ, ਸਾਡੇ ਸੀਐਮ ਭਗਵੰਤ ਮਾਨ ਜੀ, ਹਰਪਾਲ ਚੀਮਾ ਜੀ ਨੂੰ, ਜਿਹੜੀ ਕਿ ਉਹ ਰਿਕਮੈਂਡੇਸ਼ਨ ਮੰਨੀ ਗਈ। ਔਰ ਇਸ ਤੋਂ ਸਭ ਪੰਜਾਬ ਦੇ ਵਿੱਚ ਜਿਹੜੀ ਇਸ ਵਾਰੀ ਦੀਵਾਲੀ ਦਾ ਜਿਹੜਾ ਵੱਡਾ ਤੋਹਫਾ ਹੈ ਉਹ ਦਿੱਤਾ ਸਰਕਾਰ ਨੇ, ਜਿਹਦੇ 'ਚ ਲਗਭਗ ਵੀਹ ਹਜ਼ਾਰ ਵਪਾਰੀਆਂ ਨੂੰ ਇਸ ਦਾ ਫਾਇਦਾ ਹੋਊਗਾ, ਜਿਹਦੇ 'ਚ ਇੱਕ ਕਰੋੜ ਤੋਂ ਲੈ ਕੇ ਪੱਚੀ ਕਰੋੜ ਤੱਕ ਜਿਹੜੇ ਵਪਾਰੀ ਹੈ ਉਹਨਾਂ ਨੂੰ ਜਿਹੜੀ ਸੌ ਪਰਸੈਂਟ ਪੈਨਲਟੀ ਤੇ ਵਿਆਜ ਮਾਫ ਹੈਗਾ ਔਰ ਪੱਚੀ ਪਰਸੈਂਟ ਮੂਲ ਦਾ ਉਹਨਾਂ ਨੇ ਭਰਨਾ ਹੈਗਾ। ਜਿਹੜੇ ਪੱਚੀ ਕਰੋੜ ਤੋਂ ਉੱਪਰ ਕੇਸਿਸ ਸੀਗਾ, ਉਹਨਾਂ ਨੇ ਦਸ ਪਰਸੈਂਟ ਇਹਦਾ ਫਾਇਦਾ ਲੈ ਸਕਦੇ ਆ, ਜਿਹਦੇ ਨਾਲ ਕਿ ਲਗਭਗ ਮੈਂ ਜੇ ਦੋਨਾਂ ਦੀ ਅ, ਤੁਲਨਾ ਕਰੀਏ, ਜੇ ਪਿਛਲੀ O T S ਦੀ ਤੇ S O T S, ਲਗਭਗ ਤਿਰਾਸੀ ਹਜ਼ਾਰ ਵਪਾਰੀਆਂ ਨੂੰ ਪੰਜਾਬ ਦੇ ਨੂੰ ਫਾਇਦਾ ਹੋਇਆ ਔਰ ਜਿਹੜੇ ਪਿਛਲੇ ਰਹਿ ਗਏ ਸੀ ਉਹ ਵੀ ਇਸ 'ਚ ਕਵਰ ਹੋ ਗਏ ਔਰ ਨਵੇਂ ਵਪਾਰੀ ਵੀ ਕਵਰ ਹੋ ਗਏ। ਅ, ਮਾਨ ਸਰਕਾਰ ਦਾ ਮੰਨਣਾ ਹੈ ਵੀ ਜਿਹੜੀ ਪਾਲਿਸੀ ਹੈਗੀ ਹੈ, ਜਿਹੜੀ ਪੁਰਾਣੀ ਪਾਲਿਸੀ ਹੈਗੀ ਹੈ ਵੈਟ ਦੇ, ਜਿੰਨੇ ਵੀ ਸਾਡੇ ਪੰਜਾਬ ਦੇ ਅ, ਵਪਾਰੀ ਹੈਗੇ ਆ, ਉਹ ਆਪਦਾ ਬਿਜ਼ਨਸ ਸੁਖਾਵਾਂ ਮਾਹੌਲ 'ਚ ਆਪਦਾ ਬਿਜ਼ਨਸ ਕਰ ਸਕਣ, ਜਿਹਦੇ ਨਾਲ ਕਿ ਵਪਾਰੀ ਹਮੇਸ਼ਾ ਕੀ ਆਪਦੇ ਨੋਟਿਸ ਦੇ ਅ, ਅ, ਜਦੋਂ ਵੀ ਡਿਪਾਰਟਮੈਂਟ ਵੱਲੋਂ ਨੋਟਿਸ, ਉਹਦੇ 'ਚ ਉਹਨਾਂ 'ਚ ਘਬਰਾਹਟ ਪੈਂਦਾ ਸੀ, ਉਸ ਘਬਰਾਹਟ ਨੂੰ ਮਾਨ ਸਰਕਾਰ ਨੇ, ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਹਰਪਾਲ ਚੀਮਾ ਨੇ ਉਸ ਨੂੰ ਦੂਰ ਕੀਤਾ ਹੈਗਾ। ਔਰ ਇਹ ਦੀਵਾਲੀ ਦੇ ਵਿੱਚ ਵਪਾਰੀਆਂ ਦੀ ਇੱਕ ਬਹੁਤ ਵੱਡਾ ਤੋਹਫਾ ਹੈਗਾ ਮਾਨ ਸਰਕਾਰ ਦਾ। ਹਮੇਸ਼ਾ ਮਾਨ ਸਰਕਾਰ ਵਪਾਰੀਆਂ ਦਾ ਅ, ਦਿਲ ਖੋਲ੍ਹ ਕੇ, ਚਾਹੇ ਉਹ ਇੰਡਸਟਰੀ ਨੂੰ ਲੈ ਕੇ, ਚਾਹੇ ਉਹ ਅ, ਕਿਸੇ ਵੀ ਅਦਾਰੇ ਨੂੰ ਲੈ ਕੇ ਨਾਲ ਖੜੀ ਹੈ। ਸਾਡੇ ਨਾਲ ਜਿਵੇਂ ਵਪਾਰੀ ਪਿੱਛੇ ਖੜੇ ਆ, ਮੇਰੇ ਨਾਲ ਸਾਰੇ ਅ, ਵਪਾਰੀ ਆਏ ਆ, ਸਾਡੇ ਨਾਲ ਸੈਲਰ ਐਸੋਸੀਏਸ਼ਨ ਦੇ ਵੀ ਅ, ਮਾਲਿਕ ਆਏ ਹੈਗੇ ਆ। ਇਹਨਾਂ ਦੇ ਅ, ਤੋਂ ਵੀ ਕੁਝ ਤੁਸੀਂ ਅ, ਅ, ਪੁੱਛਣਾ ਵੀ ਉਹਨਾਂ ਦੇ ਲਈ ਕੀ ਫਾਇਦਾ ਹੋਇਆ, ਜਿਹੜੇ ਕਿ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਡਿਫਾਲਟਰ ਹੋ ਚੁੱਕੇ ਸੀ, ਸ਼ੈਲਰ ਮਾਲਿਕ ਕਈ ਬੰਦ ਹੋ ਚੁੱਕੇ ਸੀ, ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਦਿੱਤੀ ਹੈ ਇਸ ਇਸ ਸਰਕਾਰ ਨੇ। ਜਿਹੜੇ ਕਿ ਸਾਡੇ ਅ, ਸ਼ੈਲਰ ਮਾਲਿਕ ਹੈ, ਉਹਨਾਂ ਨੇ ਅਪਲਾਈ ਵੀ ਕਰਨਾ ਸ਼ੁਰੂ ਕਰ ਦਿੱਤਾ ਕਿ ਜਿਹੜੇ ਉਹ ਇਸ ਇਸ ਸਾਲ ਤੋਂ ਆਪਦੇ ਸ਼ੈਲਰ ਚਲਾ ਸਕਦੇ ਹਨ। ਤੇ ਮੈਂ ਬੇਨਤੀ ਕਰੂੰਗਾ ਸ਼ੈਲਰ ਮਾਲਕ ਜਿਹੜੇ ਅ, ਨਰਾਇਣ ਜੀ ਆ, ਉਹ ਥੋੜਾ ਜਿਹਾ ਆਪਦੇ ਅ, ਸਾਡੇ ਅ, ਵਪਾਰੀ ਵੀ ਹੈਗੇ ਆ ਔਰ ਸ਼ੈਲਰ ਮਾਲਿਕ ਵੀ ਹੈਗੇ ਆ, ਉਹ ਆਪਦੇ ਬਾਰੇ ਕੁਝ ਦੱਸਣ।
ਵੇਲੇ ਸ਼ੈਲਰਾਂ ਨੂੰ ਕੀ ਬੈਨੀਫਿਟ ਮਿਲੇ ਹੈ? ਕਿਹੜੇ ਕਿਹੜੇ ਬੈਨੀਫਿਟ ਮਿਲੇ?
ਇਹ ਸਰ ਜਿਹੜੀ O T S scheme ਲੈ ਕੇ ਆਈ ਹੈ ਮਾਨ ਸਰਕਾਰ ਜੀ, ਉਹਦਾ ਇੰਡਸਟਰੀ ਨੂੰ ਸਾਡੀ ਨੂੰ ਕਾਫੀ ਫਾਇਦਾ ਹੋਣਾ ਹੈ। ਕਾਫੀ ਸਾਡੀ ਇੰਡਸਟਰੀ ਜਿਹੜੀ ਡਿਫਾਲਟਰ ਹੋਈ ਸੀ ਦੋ ਹਜ਼ਾਰ ਅੱਠ ਨੌਂ ਚ, ਇੱਕ ਝੋਨੇ ਦੀ ਵੈਰਾਈਟੀ ਆਈ ਸੀਗੀ P A U ਦੋ ਸੌ ਇੱਕ, ਉਹਦੇ 'ਚ ਜਿਹੜਾ ਡੈਮੇਜ ਡਿਸਕਲਰ ਦੀ ਮਾਤਰਾ ਜ਼ਿਆਦਾ ਸੀ, ਉਹ ਸਾਡੇ ਜਿਹੜੇ ਮਿਲਰ ਸੀ ਉਹਦਾ ਰਾਈਸ ਡਿਲੀਵਰ ਨਹੀਂ ਕਰ ਸਕੇ ਵਿਦਇਨ ਜਿਹੜਾ ਟਾਈਮ ਪੀਰੀਅਡ ਸੀ, ਉਹਦੇ ਦੌਰਾਨ ਰਾਈਸ ਡਿਲੀਵਰ ਨਹੀਂ ਕਰ ਸਕੇ। ਇਸ ਕਰਕੇ ਉਹ ਮਿੱਲਾਂ ਡਿਫਾਲਟਰ ਹੋ ਗਈਆਂ ਸੀਗੀਆਂ, ਉਹ ਅੱਜ ਤੱਕ ਬੰਦ ਪਈਆਂ ਸੀ। ਉਹੇ ਜਿਹੀਆਂ ਕਈ ਮਿੱਲਾਂ ਹੁਣ ਇਹ O T S scheme ਨਾਲ ਚੱਲ ਪੈਣਗੀਆਂ। ਇਹਦੇ 'ਚ ਵਿਆਜ ਦੀ ਵੀ ਕਾਫੀ ਬੈਨੀਫਿਟ ਦਿੱਤਾ ਸਰਕਾਰ ਨੇ। ਵੈਸੇ ਤਾਂ ਸਰਕਾਰਾਂ ਅਠਾਰਾਂ, ਅਠਾਈ, ਅਠਾਈ ਪਰਸੈਂਟ ਵਿਆਜ ਲੈਂਦੀਆਂ, ਇਸ ਪਾਲਿਸੀ ਦੇ ਤਹਿਤ ਮੈਕਸਿਮਮ ਜਿਹੜੀ ਵਿਆਜ ਦੀ ਦਰ ਹੈ ਉਹ ਨੌਂ ਪਰਸੈਂਟ ਲੈਣੀ ਹੈ, ਇਸ ਤੋਂ ਜ਼ਿਆਦਾ ਨਹੀਂ ਲੈਣੀ। ਉਹ ਕਾਫੀ ਰਾਹਤ ਹੈ। ਤੇ ਜਿਹੜੇ ਮਿਲਰ ਨੇ ਕਿਸੇ ਨੇ ਕੋਈ ਪੈਸੇ ਭਰਨ ਵਾਲੇ ਸੀਗੇ, ਉਹਨਾਂ ਨੂੰ ਵੀ ਇੱਕ ਫਿਕਸ ਅਮਾਉਂਟ ਦੇਣ ਖਾਤਰ ਕਿਹਾ ਹੈ। ਜੇ ਉਹ ਮਿਲਰ ਚਾਵੇ ਜਾਂ ਸ਼- ਮਿੱਲ ਚਲਾਉਣਾ ਚਾਹੁੰਦਾ ਹੈ, ਪੰਦਰਾਂ ਸਾਲਾਂ ਤੋਂ ਬੰਦ ਪਈ ਮਿੱਲ ਉਹ ਹੁਣ ਚਲਾਉਣ ਦੇ ਯੋਗ ਹੋ ਗਿਆ। ਇਸ ਕਰਕੇ ਮਿਲਰ ਇਸ ਸਕੀਮ ਦਾ ਬੈਨੀਫਿਟ ਲੈਣਾ ਚਾਹੁੰਦੇ ਆ। ਬਠਿੰਡੇ ਜ਼ਿਲ੍ਹੇ ਦੇ ਲਗਭਗ ਪੈਂਤੀ ਮਿੱਲਾਂ ਡਿਫਾਲਟਰ ਸੀਗੀਆਂ, ਜਿਹਦੇ ਚੋਂ ਇਸ ਪਾਲਿਸੀ ਦੇ ਤਹਿਤ ਅੱਠ ਮਿੱਲਾਂ ਨੇ ਫੂਡ ਸਪਲਾਈ ਵਿਭਾਗ 'ਚ ਅਪਲਾਈ ਕਰਤਾ। ਜੇ ਉਹ ਇਹਨਾਂ ਇਹ ਪੇਮੈਂਟ ਭਰ ਦਿੰਦੇ ਆ ਤਾਂ ਹੋ ਸਕਦਾ ਵੀ ਇਸ ਸੀਜ਼ਨ ਹੀ ਉਹਨਾਂ ਦੇ ਝੋਨੇ ਦੀ ਸਟੋਰੇਜ ਹੋ ਜੇ ਤੇ ਬੰਦ ਪਈਆਂ ਮਿੱਲਾਂ ਚੱਲ ਪੈਣ। ਜਿਹੜੀ ਅ, ਪੰਜਾਬ ਸਰਕਾਰ ਦੀ ਤੇ ਅਨਿਲ ਠਾਕਰ ਜੀਆਂ ਦੀ ਜਾਂ ਸਾਡੇ ਫੂਡ ਸਪਲਾਈ ਵਿਭਾਗ ਦੇ ਅਫਸਰ ਹੈ, ਜਿਵੇਂ ਸੈਕਟਰੀ ਫੂਡ ਹੈ, ਜਾਂ ਡਾਇਰੈਕਟਰ ਫੂਡ ਹੈ, ਉਹਨਾਂ ਦੀ ਵਪਾਰੀਆਂ ਪ੍ਰਤੀ ਸੰਜੀਦਗੀ ਦਾ ਪਤਾ ਲੱਗਦਾ ਵੀ ਉਹ ਇੰਡਸਟਰੀ ਨੂੰ ਪ੍ਰਫੁੱਲਤ ਕਰਨਾ ਚਾਹੁੰਦੇ ਹੈ। ਸਾਡੀ ਇੰਡਸਟਰੀ ਦਾ ਇਹਦੇ 'ਚ ਕਾਫੀ ਬੈਨੀਫਿਟ ਹੋਣਾ ਹੈ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਤੁਹਾਨੂੰ ਕੀ ਬੈਨੀਫਿਟ ਹੋਇਆ?
ਸਰ, ਸਾਨੂੰ ਬੈਨੀਫਿਟ ਪਰਸਨਲੀ ਨਹੀਂ ਹੋਣਾ, ਜਿਹੜੀਆਂ ਮਿੱਲਾਂ ਡਿਫਾਲਟਰ ਹੈ ਉਹਨਾਂ ਨੂੰ ਬੈਨੀਫਿਟ ਹੋਣਾ। ਉਹ ਲਗਭਗ ਪੈਂਤੀ ਮਿੱਲਾਂ ਹੈ। ਉਹ ਜੇ ਫਰਜ਼ ਕਰੋ ਉਹਨਾਂ ਦਾ ਕ- ਲੱਖ ਰੁਪਇਆ ਸੀ ਦੋ ਹਜ਼ਾਰ ਅੱਠ ਨੌਂ ਚ ਭਰਨ ਵਾਲਾ, ਤਾਂ ਉਹਨਾਂ ਤੋਂ ਆਪਾਂ ਦਸ ਲੱਖ ਮੰਗ ਰਹੀ ਸੀ ਸਰਕਾਰ। ਅੱਜ ਉਹਨਾਂ ਨੂੰ ਲਗਭਗ ਡੇਢ ਲੱਖ ਰੁਪਇਆ ਹੋਰ ਭਰ ਕੇ ਇੱਕ ਵਾਰੀ ਉਹਨਾਂ ਦੀ ਮਿੱਲ ਚੱਲਦੀ ਹੋ ਗਈ। ਇਹ ਫਾਰ ਐਗਜ਼ਾਮਪਲ ਹੈ, ਇਹ ਨਹੀਂ ਵੀ ਕੋਈ ਮੈਂ ਫਿਗਰ ਮੈਂ ਤੈਅ ਕਰਤੀ ਵੀ ਇੰਨੀ ਭਰ ਕੇ ਸਰ ਜੂਗਾ। ਜੇ ਕਿਸੇ ਬੰਦੇ ਨੇ ਲੱਖ ਦੇਣਾ ਸੀ ਤਾਂ ਉਹਨੂੰ ਡੇਢ ਭਰ ਕੇ ਅੱਜ ਇੱਕ ਵਾਰੀ ਉਹਦੀ ਮਿੱਲ ਚੱਲਦੀ ਹੋ ਗਈ। ਇਹ ਸਾਰੇ ਪੰਜਾਬ ਦੀਆਂ ਡਿਫਾਲਟਰ ਮਿੱਲਾਂ ਦੀ ਲਾਗੂ ਹੋਣਾ ਹੈ, ਇਕੱਲੇ ਮੇਰੇ ਤੇ ਨਹੀਂ ਲਾਗੂ ਹੋਣਾ।
ਬਠਿੰਡੇ ਜ਼ਿਲ੍ਹੇ 'ਚ ਕਿੰਨੇ ਸ਼ੈਲਰ ਆ ਟੋਟਲ?
ਸਾਢੇ ਕੁ ਪੰਜ ਸੌ ਸ਼ੈਲਰ ਹੈ ਜੀ।
ਇਹਦੇ ਤੋਂ ਪੈਂਤੀ ਡਿਫਾਲਟਰ ਸੀ?
ਪੈਂਤੀ ਡਿਫਾਲਟਰ ਸੀ ਔਰ ਪੇਮੈਂਟ ਪੁਰਾਣੀ ਭਰਨ ਕਰਕੇ, ਨਾ ਭਰਨ ਕਰਕੇ ਡਿਫਾਲਟਰ ਸੀਗੇ।
ਇਹ ਕਦੋਂ ਕਦੋਂ ਡਿਫਾਲਟਰ ਸੀ ਸਰ?
ਦੋ ਹਜ਼ਾਰ ਅੱਠ ਨੌਂ ਦੇ ਹੈ ਜ਼ਿਆਦਾਤਰ ਕੇਸ ਜੀ। ਦੋ ਹਜ਼ਾਰ ਅੱਠ ਨੌਂ ਨੌਂ ਦਸ ਚ ਇੱਕ ਵੈਰਾਈਟੀ ਪੀ ਏ ਯੂ ਦੋ ਸੌ ਇੱਕ ਆਈ ਸੀ, ਸਰਕਾਰ ਯੂਨੀਵਰਸਿਟੀ ਨੇ ਉਹ ਕਰੀ ਸੀ। ਉਹਦਾ ਚਾਵਲ ਲੈਣ ਤੋਂ ਐਫ ਸੀ ਆਈ ਨੇ ਮਨਾ ਕਰਤਾ ਸੀਗਾ, ਉਸ ਕਰਕੇ ਦੋ ਸਾਲ ਮਿਲਿੰਗ ਚੱਲਦੀ ਰਹੀ ਉਹਦੀ। ਕੁਛ ਕੁ ਬੰਦਿਆਂ ਨੇ ਤਾਂ ਔਖੇ ਸੌਖੇ ਉਦੋਂ ਰਾਈਸ ਡਿਲੀਵਰ ਕਰਤਾ, ਕਈ ਬੰਦਿਆਂ ਦੇ ਸਟੋਰੇਜ ਵਗੈਰਾ ਜ਼ਿਆਦਾ ਸੀ, ਉਹਨਾਂ ਤੋਂ ਰਾਈਸ ਡਿਲੀਵਰ ਨਹੀਂ ਹੋਇਆ, ਉਦੋਂ ਡਿਫਾਲਟਰ ਹੋ ਗਏ।
ਥੋੜਾ ਜੀਐਸਟੀ ਨਾਲ ਵੀ ਕੋਈ ਤਾਲੁਕ ਹੈ?
ਸਰ, ਸਾਡਾ ਜ਼ਿਆਦਾ ਰਾਈਸ ਇੰਡਸਟਰੀ ਦਾ ਜੀਐਸਟੀ ਨਾਲ ਤਾਲੁਕ ਨਹੀਂ ਹੈ, ਪਰ ਜਿੰਨਾ ਕੁ ਸਾਡਾ ਕੋਈ ਭਰਾ- ਵਪਾਰੀ ਭਰਾਵਾਂ ਨਾਲ ਗੱਲ ਹੋਈ ਹੈ, ਜੀਐਸਟੀ ਨਹੀਂ, ਇਹਨਾਂ ਦਾ ਜਿਹੜਾ ਵੈਟ ਨਾਲ ਰਿਲੇਟਡ ਹੈ, ਜਿਹੜੀ ਓਟੀਐਸ ਸਕੀਮ ਹੈ, ਜੀਐਸਟੀ ਨਾਲ ਨਹੀਂ ਰਿਲੇਟਡ।
ਵੈਟ ਜਿਹੜੀ ਸ਼ੈਲਰ ਵਾਲਿਆਂ ਨੂੰ ਲੱਗ ਗਈ, ਜਿਹੜੀ ਵੈਟ ਸਕੀਮ ਉਹ ਵਪਾਰੀਆਂ ਲਈ ਤੇ ਇੰਡਸਟਰੀ ਜਿਹੜੇ ਡਿਸਪਿਊਟਡ ਕੇਸ ਸੀ ਜਿਹੜੇ।
ਹਾਂ। ਸਾਡਾ ਨਾ ਐਗਰੋ ਬੇਸਡ ਇੰਡਸਟਰੀ ਹੈ, ਸਾਡੇ ਵਾਲੇ ਤੇ ਥੋੜਾ ਜਿਹਾ ਵੈਟ ਦੀ ਤੇ ਜੀਐਸਟੀ ਵੈਸੇ ਹੀ ਵੇਵ ਆਫ ਹੈ ਸਾਡੀ ਇੰਡਸਟਰੀ।
ਚੇਅਰਮੈਨ ਸਾਹਿਬ, ਇੱਕ ਤੁਸੀਂ ਕਹਿੰਦੇ ਸੀ ਵਪਾਰੀਆਂ ਲਈ ਬਹੁਤ ਕੁਝ ਕੀਤਾ ਜੀ। ਇੱਕ ਦੋ ਹਜ਼ਾਰ ਸਤਾਰਾਂ ਚ ਜੀਐਸਟੀ ਲੱਗ ਗਿਆ ਸੀ, ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਕਾਫੀ ਵੈਟ ਦੇ ਰਿਫੰਡ ਦੇ ਕੇਸ ਪੈਂਡਿੰਗ ਪਏ ਆ।
ਉਹੀ ਹੈ ਜ- ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਪੁਰਾਣੇ ਕੇਸਿਸ ਸੀ, ਸਤਾਰਾਂ ਅਠਾਰਾਂ ਦਾ ਕੁਆਟਰ ਹੈ, ਉਹ ਇਹਦੇ ਚ ਹੀ ਉਹ ਜਿਹਾ- ਕੋਈ ਵੈਟ ਦੀ ਕੋਈ ਪੇਮੈਂਟਾਂ ਪੈਂਡਿੰਗ ਨਹੀਂ ਹੈਗੀਆਂ। ਜਿਹੜੇ ਡਿਸਪਿਊਟ ਕਿਸੇ ਪੈਨਲਟੀਆਂ ਲੱਗ ਗਈ ਜਾਂ ਵੈਟ ਦੇ ਕੇ ਜਿਹੜੇ ਕੋਈ ਕੇਸਿਸ ਰਹਿੰਦੇ ਸੀ ਜਾਂ ਕੇਸ ਹੋਣ ਵਾਲੇ ਰਹਿੰਦੇ ਸੀ, ਉਹ ਪੈਂਡਿੰਗ ਸੀ ਇੱਕ ਕੁਆਟਰ ਦੇ। ਉਦੋਂ ਪਹਿਲਾਂ ਦੇ ਕੁਆਟਰ ਤੁਹਾਨੂੰ ਮੈਂ ਦੱਸਿਆ ਵੀ ਬਾਨਵੇਂ ਪਰਸੈਂਟ ਲੋਕਾਂ ਨੇ ਆਪਦਾ ਲਾਭ ਉਠਾਇਆ ਤੇ ਜਿਹੜੇ ਅੱਠ ਪਰਸੈਂਟ ਦਾ ਦਸ ਪਰਸੈਂਟ ਰਹਿ ਗਏ ਸੀ, ਉਹ ਵੀ ਅਸੀਂ ਅਸੀਂ ਇਨਵੋਲਵ ਕਰਕੇ ਉਹਨਾਂ ਦਾ ਵੀ ਅਸੀਂ ਪੂਰਾ ਅ, ਪੂਰਾ ਕਰਤਾ ਇਸ ਕੁਆਟਰ ਦੇ ਵਿੱਚ। ਉਸ ਦਾ ਵੀ ਜਿਹੜੇ ਰਹਿ ਗਏ ਸੀ, ਉਹ ਵੀ ਇਸ ਦਾ ਲਾਭ ਉਠਾ ਸਕਦੇ ਆ। ਜਿਹੜਾ ਕਿ ਅ, ਪੁਰਾਣੇ ਜਿੰਨੇ ਕੀ ਵੈਟ ਦੇ ਕੇਸਿਸ ਸੀ, ਜੀਐਸਟੀ ਦਾ ਸਤਾਰਾਂ ਚ ਹੈ, ਵੈਟ ਦੇ ਜਿੰਨੇ ਵੀ ਕੇਸ ਸੀ, ਇਹ ਇਸ ਸਕੀਮ ਨਾਲ ਸਾਰੇ ਉਹ ਖਤਮ ਹੋ ਜਾਣਗੇ। ਮੈਂ ਅ, ਸਾਡੇ ਜ਼ੋਨ ਸੈਕਟਰੀ ਉਹ ਵੀ ਕੁਝ ਕਹਿਣਾ ਚਾਹੁੰਦੇ ਆ ਉਹ ਵੀ।
ਮਾਈਕ ਦੇ ਦਿਓ।
ਪ੍ਰੈਸ ਕਲੱਬ ਦਾ ਸਾਰਿਆਂ ਦਾ, ਪ੍ਰਿੰਟ ਮੀਡੀਆ ਦਾ ਤੇ ਇਲੈਕਟ੍ਰੋਨਿਕ ਮੀਡੀਆ ਦਾ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ। ਵਧਾਈ ਦੇ ਪਾਤਰ ਨੇ ਠਾਕੁਰ ਸਾਹਿਬ, ਅਨਿਲ ਠਾਕੁਰ ਜੀ, ਸਾਡੇ ਜਿਹੜੇ ਟ੍ਰੇਡ ਦੇ ਪ੍ਰਧਾਨ ਨੇ। ਇਹਨਾਂ ਦੇ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਮੀਟਿੰਗਾਂ ਜਾ ਜਾ ਕੇ ਵਪਾਰੀਆਂ ਨਾਲ ਕੀਤੀਆਂ, ਉਹਨਾਂ ਦੀ ਜੋ ਡਿਮਾਂਡ ਸੀ, ਜੋ ਉਹਨਾਂ ਦੀ ਤਕਲੀਫ ਸੀ, ਉਹਨਾਂ ਨੇ ਇੱਕ ਨੋਟ ਆਊਟ ਕਰਕੇ ਸਾਡੇ ਸੀਐਮ ਸਾਹਿਬ ਕੋਲੇ ਤੇ ਚੀਮਾ ਜੀ ਕੋਲੇ ਉਹ ਦੇਖਿਆ ਵੀ ਵਪਾਰੀਆਂ ਦਾ ਆਹ ਪੁਰਾਣਾ ਦਰਦ ਆ, ਜਿਹੜਾ ਸੀ ਇਲੈਕਸ਼ਨਾਂ ਵੇਲੇ ਵਾਅਦਾ ਵੀ ਕੀਤਾ ਸੀ ਵਪਾਰੀਆਂ ਨਾਲ। ਤਾਂ ਜਿੰਨੇ ਉਹਨਾਂ ਦੇ ਪੁਰਾਣੇ ਵੈਟ ਦੇ ਪੈਂਡਿੰਗ ਕੇਸ ਸੀ, ਜਿਹਦੇ ਕਰਕੇ ਵਪਾਰੀ ਡਿਫਾਲਟਰ ਹੁੰਦਾ ਸੀ। ਦੇਖੋ, ਇੱਕ ਵਪਾਰੀ ਅਹ, ਕਿਸੇ ਵੀ ਸਟੇਟ ਦਾ ਜਾਂ ਕਿਸੇ ਵੀ ਨੇਸ਼ਨ ਦਾ ਇੱਕ ਰੀੜ੍ਹ ਦੀ ਹੱਡੀ ਹੁੰਦਾ ਹੈ, ਜਿਹਨੇ ਗਵਰਨਮੈਂਟ ਨੂੰ ਟੈਕਸ ਦੇ ਕੇ, ਵਿਆਜ ਦੇ ਕੇ ਜਾਂ ਦੇ ਕੇ ਉਹਨੇ ਆਪਦਾ ਬਿਜ਼ਨਸ ਚਲਾਉਣਾ। ਜੇ ਸਾਡੇ ਬਿਜ਼ਨਸ ਹੀ ਵਪਾਰੀ ਬੰਦ ਹੋ ਗਏ ਤਾਂ ਗਵਰਨਮੈਂਟ ਨੂੰ ਟੈਕਸ ਕਿੱਥੋਂ ਆਊਗਾ? ਬੇਸ਼ੱਕ ਉਹ ਪੁਰਾਣੇ ਕੇਸ ਸੀ, ਪਰ ਉਹ ਨਾ ਤਾਂ ਸਾਡਾ ਵਪਾਰੀ ਇਹ ਚਾਹੁੰਦਾ ਵੀ ਮੈਂ ਡਿਫਾਲਟਰ ਹੋਵਾਂ। ਤਾਂ ਬੜੀ ਸੰਜੀਦਗੀ ਨਾਲ ਗਵਰਨਮੈਂਟ ਨੇ ਪਹਿਲਾਂ O T S ਲਿਆਂਦੀਆਂ। ਉਹਦੇ ਵਿੱਚ ਜਿਵੇਂ ਠਾਕੁਰ ਸਾਹਿਬ ਨੇ ਦੱਸਿਆ, ਬਾਨਵੇਂ ਪਰਸੈਂਟ ਲੋਕ ਕਵਰ ਹੋ ਗਏ ਸੀ, ਪਰ ਉਹ ਇੱਕ ਕਰੋੜ ਤੱਕ ਦੀਆਂ ਸੀਗੀਆਂ। ਕੁਝ ਬੰਦੇ ਸੀ ਜਿਹੜੇ ਵੱਡੇ ਅਮਾਉਂਟ ਸੀ, ਜਿਵੇਂ ਇੱਕ ਤੋਂ ਪੱਚੀ ਕਰੋੜ, ਪੱਚੀ ਕਰੋੜ ਤੋਂ ਵੀ ਉੱਪਰ ਦੇ ਜਿਹੜੇ ਸੀਗੇ, ਤਾਂ ਇੱਕ ਕੁਆਟਰ ਵੀ ਰਹਿ ਗਿਆ ਸੀ ਵਿੱਚ। ਤਾਂ ਜਦੋਂ ਠਾਕੁਰ ਸਾਹਿਬ ਨੂੰ ਦੁਬਾਰਾ ਉਹ ਮੀਟਿੰਗਾਂ ਦੇ ਵਿੱਚ ਪਤਾ ਲੱਗਿਆ ਵੀ ਆਹ ਚੀਜ਼ ਰਹਿ ਗਈ, ਇਹਨਾਂ ਨੇ ਦੁਬਾਰਾ ਆਪਦਾ ਪੂਰਾ ਪਲਾਨ ਲੈ ਕੇ ਮੀਟਿੰਗ ਕੀਤੀ ਚੀਮਾ ਜੀ ਨਾਲ, ਸੀਐਮ ਸਾਹਿਬ ਨਾਲ, ਤਾਂ ਉਹਨਾਂ ਨੇ ਆਸ਼ਵਾਸਨ ਦਿੱਤਾ ਤੇ ਉਹ ਵੀ ਸਾਡੇ ਕੋਲੇ ਆ ਗਈ। ਜਿਹੜੇ ਵਪਾਰੀ ਰਹਿੰਦੇ ਸੀ, ਉਹਦੇ ਵਿੱਚੋਂ ਜੋ ਵੀ ਆਪਦਾ ਬਿਜ਼ਨਸ ਨੂੰ ਦੁਬਾਰਾ ਖੜਾ ਕਰਨਾ ਚਾਹੁੰਦੇ ਨੇ, ਡਿਊ ਟੂ ਇਹ ਵੈਟ ਦੀਆਂ ਪ੍ਰੋਬਲਮਸ ਕਰਕੇ ਬੰਦ ਕਰੀ ਬੈਠੇ ਸੀ ਇੰਡਸਟਰੀ, ਤਾਂ ਉਹਨਾਂ ਵਾਸਤੇ ਦੀਵਾਲੀ ਦਾ ਇੱਕ ਬਹੁਤ ਵੱਡਾ ਤੋਹਫਾ ਹੈ। ਤਾਂ ਅਸੀਂ ਤਾਂ ਚਾਹੁੰਦੇ ਹਾਂ ਵੀ ਸਾਰੇ ਵਪਾਰੀ ਜਿੰਨੇ ਵੀ ਹੈਗੇ ਆ, ਇਹਦਾ ਫਾਇਦਾ ਲੈਣ, ਆਪਦੀ ਇੰਡਸਟਰੀ ਦੁਬਾਰਾ ਚਾਲੂ ਕਰਨ। ਉਹਦੇ ਨਾਲ ਜਿੱਥੇ ਰੋਜ਼ਗਾਰ ਮਿਲੂਗਾ, ਉੱਥੇ ਪੰਜਾਬ ਦੀ ਅਰਥ ਵਿਵਸਥਾ ਨੂੰ ਵੀ ਹੁੰਗਾਰਾ ਮਿਲੂਗਾ। ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਦਾ, ਚਾਹੇ ਅਮ, ਸਾਡੇ ਸੀਐਮ ਸਾਹਿਬ ਨੇ, ਚਾਹੇ ਕੇਜਰੀਵਾਲ ਸਾਹਿਬ ਨੇ, ਚਾਹੇ ਚੀਮਾ ਜੀ ਨੇ, ਠਾਕੁਰ ਜੀ ਨੇ, ਲੋਅਰ ਲੈਵਲ ਤੋਂ ਲੈ ਕੇ ਇਹਨੂੰ ਉੱਪਰ ਤੱਕ ਲੈ ਕੇ ਗਏ। ਉਹਨਾਂ ਨੇ ਇਹਦੀ ਪਾਲਿਸੀ ਬਣਾਈ ਗਰਾਊਂਡ ਲੈਵਲ ਤੇ ਆ ਕੇ। ਉਹ ਪਾਲਿਸੀ ਅੱਜ ਤੁਹਾਡੇ ਸਾਹਮਣੇ ਹੈ। ਵਪਾਰੀਆਂ ਲਈ ਬੜਾ ਵੱਡਾ ਤੋਹਫਾ ਹੈ ਦੀਵਾਲੀ ਦਾ। ਤੇ ਅਸੀਂ ਤਾਂ ਰਿਕੁਐਸਟ ਕਰਦੇ ਹਾਂ ਸਾਰੇ ਵਪਾਰੀਆਂ ਨੂੰ ਕਿ ਦੇਖੋ, ਇਹਦੇ ਨਾਲ ਜੇ ਤੁਹਾਡੇ ਜਿੰਨੇ ਵੀ ਤੁਹਾਡੇ ਸਮੱਸਿਆਵਾਂ ਨੇ, ਸੋਲਵ ਹੁੰਦੀਆਂ ਨੇ। ਜੇ ਫਿਰ ਵੀ ਕੋਈ ਰਹੂਗੀ ਤਾਂ ਅਸੀਂ ਹਮੇਸ਼ਾ ਤਤਪਰ ਹਾਂ। ਠਾਕੁਰ ਸਾਹਿਬ ਦੇ ਅੰਡਰ ਜਿਹੜੀ ਟੀਮ ਸਾਡੀ ਪੰਜਾਬ ਦੀ, ਸਾਡੀ ਡੇਲੀ ਮੀਟਿੰਗ ਹੋ ਕੇ ਡੇਲੀ ਅਸੀਂ ਕੌਨ ਕਾਲ ਤੇ ਮੀਟਿੰਗ ਕਰਦੇ ਹਾਂ। ਸਾਰੇ ਪੰਜਾਬ ਦੇ ਵਪਾਰੀ ਜਿਹੜੇ ਉਹਨਾਂ ਦੇ ਮੁੱਦੇ ਹੈ, ਉਹਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਰਕਾਰ ਤੱਕ ਲੈ ਕੇ ਜਾਈਏ ਤੇ ਸਰਕਾਰ ਉਹਨਾਂ ਨੂੰ ਹੱਲ ਕਰੇ।